ਅਸੀਂ ਇੱਥੇ ਰਸੋਈ ਵਿੱਚ ਕੰਮ ਕਰਦੇ ਹਾਂ ਤੇ ਜਿਹੜੇ ਆ ਨਸ਼ੇ ਵਾਲੇ ਆਪਣਾ ਦਵਾਈ ਲੈਣ ਆਉਂਦੇ ਆ, ਇਹ ਪਰੇਸ਼ਾਨ ਕਰਦੇ ਆ ਵੀ ਇਹਨਾਂ ਦੇ ਨੱਥ ਪਾਈ ਜਾਵੇ, ਕੋਈ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਉੱਤੇ।
ਪਬਲਿਕ ਨੇ ਆਣ ਕੇ ਪ੍ਰਸ਼ਾਦਾ ਬਹਿ ਕੇ ਛਕਣਾ ਵਾ, ਉੱਥੋਂ ਉੱਠਦੇ ਨਹੀਂ ਜਲਦੀ। ਅੰਦਰੋਂ ਇਹਨਾਂ ਨੂੰ ਫ੍ਰੀ ਗੋਲੀਆਂ ਮਿਲਦੀਆਂ ਇੱਥੇ, ਜਿਹਦੇ ਦਿਲ ਕਰਦਾ ਜਿੰਨੇ ਮਰਜ਼ੀ ਵੇਚੀ ਜਾਂਦੇ ਆ। ਨਾ ਕਿਸੇ ਦਾ ਗੱਲ ਕਰਦੇ, ਕਦੀ ਗਲਾਸ ਚੁੱਕ ਕੇ ਲੈ ਗਏ, ਕਦੀ ਪਲੇਟਾਂ ਚੁੱਕ ਕੇ ਲੈ ਗਏ। ਸਾਰੀ ਦਿਹਾੜੀ ਇਹਨਾਂ ਦੇ ਮਗਰ ਮਗਰ ਤੁਰੇ ਫਿਰਦੇ ਆ।
ਹਾਂਜੀ, ਇੱਕ ਤੇ ਸਾਨੂੰ ਇੱਥੇ ਸਿਕਿਉਰਿਟੀ ਗਾਰਡ ਦੀ ਜ਼ਰੂਰਤ ਆ। ਕਈ ਵਾਰੀ ਸਮ ਟਾਈਮ ਪੇਸ਼ੈਂਟ ਜਿਹੜੇ ਆ ਬਹੁਤ, ਤੁਹਾਨੂੰ ਪਤਾ, ਕ੍ਰਿਮੀਨਲਸ ਵੀ ਬਿਲੋਂਗ ਕਰਦੇ ਆ ਇਹਨਾਂ ਦੇ ਨਾਲ, ਠੀਕ ਆ। ਸਮ ਟਾਈਮ ਸਾਡੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕਰਦੇ ਆ, ਇੰਨੀ ਵਲਗਰ ਲੈਂਗੁਏਜ ਯੂਜ਼ ਕਰਦੇ ਆ।
ਕੁਲਵਿੰਦਰ ਕੌਰ ਮੇਰਾ ਨਾਮ ਆ। ਅਸੀਂ ਇੱਥੇ ਰਸੋਈ ਵਿੱਚ ਕੰਮ ਕਰਦੇ ਹਾਂ ਤੇ ਜਿਹੜੇ ਆ ਨਸ਼ੇ ਵਾਲੇ ਆਪਣਾ ਦਵਾਈ ਲੈਣ ਆਉਂਦੇ ਆ, ਇਹ ਪਰੇਸ਼ਾਨ ਕਰਦੇ ਆ, ਧੱਕੇ ਨਾਲ ਹੀ ਅੰਦਰ ਆ ਜਾਂਦੇ ਆ ਤੇ ਸਾਨੂੰ ਪਰੇਸ਼ਾਨੀ ਆਉਂਦੀ ਆ ਵੀ ਇਹਨਾਂ ਦੇ ਨੱਥ ਪਾਈ ਜਾਵੇ, ਕੋਈ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਉੱਤੇ।
ਮੇਰਾ ਨਾਮ ਅਵਤਾਰ ਸਿੰਘ ਜੀ। ਇੱਥੇ ਮਾਤਾ ਗੰਗਾ ਜੀ ਦਾ ਚੁੱਲ੍ਹਾ ਅਸੀਂ ਚਲਾਉਂਦੇ ਹਾਂ ਹਸਪੀਟਲ ਦੇ ਵਿੱਚ। ਇੱਥੇ ਪਰੇਸ਼ਾਨੀਆਂ ਬਹੁਤ ਜ਼ਿਆਦੀਆਂ ਜੀ। ਜਿੰਨੇ ਇੱਥੇ ਨਸ਼ਾ ਛਡਾਊ ਕੇਂਦਰ 'ਚ ਬੰਦੇ ਆਉਂਦੇ ਆ, ਸਾਰਾ ਸਾਰਾ ਦਿਨ ਬੈਠੇ ਰਹਿੰਦੇ ਸਾਡੇ ਅੰਦਰ ਵੜ ਕੇ। ਇੱਥੇ ਜਿੱਥੇ ਪਬਲਿਕ ਨੇ ਆਣ ਕੇ ਪ੍ਰਸ਼ਾਦਾ ਬਹਿ ਕੇ ਛਕਣਾ ਵਾ, ਉੱਥੋਂ ਉੱਠਦੇ ਨਹੀਂ ਜਲਦੀ। ਅੰਦਰੋਂ ਇਹਨਾਂ ਨੂੰ ਫ੍ਰੀ ਗੋਲੀਆਂ ਮਿਲਦੀਆਂ ਇੱਥੇ, ਜਿਹਦੇ ਦਿਲ ਕਰਦਾ ਜਿੰਨੇ ਮਰਜ਼ੀ ਵੇਚੀ ਜਾਂਦੇ ਆ। ਨਾ ਕਿਸੇ ਦਾ ਗੱਲ ਕਰਦੇ, ਕਦੀ ਗਲਾਸ ਚੁੱਕ ਕੇ ਲੈ ਗਏ, ਕਦੀ ਪਲੇਟਾਂ ਚੁੱਕ ਕੇ ਲੈ ਗਏ। ਸਾਰੀ ਦਿਹਾੜੀ ਇਹਨਾਂ ਦੇ ਮਗਰ ਮਗਰ ਤੁਰੇ ਫਿਰਦੇ ਆ। ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਆ ਵੀ ਜਿੰਨਾ ਜਲਦੀ ਹੋ ਸਕੇ ਇਹਨਾਂ ਨੂੰ ਨੱਥ ਪਾਈ ਜਾਵੇ, ਇੱਥੋਂ ਸਾਨੂੰ ਸਹਿਯੋਗ ਦਿੱਤਾ ਜਾਵੇ। ਸਾਡੀ ਜਿਹੜੀ ਰਸੋਈ ਚੱਲਦੀ ਆ ਦਸ ਰੁਪਏ ਖਾਣੇ ਵਾਲੀ, ਉਹ ਲੋਕਾਂ ਨੂੰ ਮਤਲਬ ਕਿ ਖਾਣ 'ਚ ਸਹੂਲਤ ਦਿੱਤੀ ਜਾਵੇ, ਕਿਉਂਕਿ ਬਹੁਤ ਲੋਕੀ ਵੀ ਬੜੇ ਪਰੇਸ਼ਾਨ ਹੁੰਦੇ ਵਿਚਾਰੇ, ਖਲੋ ਕੇ ਖਾਣਾ ਖਾਂਦੇ, ਬੜਾ ਮੁਸ਼ਕਲ ਹੁੰਦਾ ਜੀ।
ਹਾਂਜੀ, ਇੱਕ ਤੇ ਸਾਨੂੰ ਇੱਥੇ ਸਿਕਿਉਰਿਟੀ ਗਾਰਡ ਦੀ ਜ਼ਰੂਰਤ ਆ। ਕਈ ਵਾਰੀ ਸਮ ਟਾਈਮ ਪੇਸ਼ੈਂਟ ਜਿਹੜੇ ਆ ਬਹੁਤ, ਤੁਹਾਨੂੰ ਪਤਾ, ਕ੍ਰਿਮੀਨਲਸ ਵੀ ਬਿਲੋਂਗ ਕਰਦੇ ਆ ਇਹਨਾਂ ਦੇ ਨਾਲ, ਠੀਕ ਆ। ਸਮ ਟਾਈਮ ਸਾਡੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕਰਦੇ ਆ, ਇੰਨੀ ਵਲਗਰ ਲੈਂਗੁਏਜ ਯੂਜ਼ ਕਰਦੇ ਆ। ਸੋ ਸਾਡੀ ਤੇ ਇਹੀ ਰਿਕੁਐਸਟ ਹੈ ਕਿ ਸਾਨੂੰ ਇੱਕ ਨਾ ਸਿਕਿਉਰਿਟੀ ਗਾਰਡ ਜਿਹੜਾ ਪ੍ਰੋਵਾਈਡ ਕੀਤਾ ਜਾਵੇ, ਕਿਉਂਕਿ ਲੇਡੀ ਸਟਾਫ ਆ ਸਾਰਾ, ਅਸੀਂ ਤੇ ਕੁਝ ਕਰ ਵੀ ਨਹੀਂ ਸਕਦੇ, ਠੀਕ ਹੈ। ਜੇ ਪੇਸ਼ੈਂਟ ਨੂੰ ਗਲਤ ਬੋਲਾਂਗੇ, ਫਿਰ ਉਸੇ ਟਾਈਮ ਇਹ ਵੀਡੀਓ ਰਿਕਾਰਡ ਕਰ ਲੈਂਦੇ ਆ, ਮੈਡਮ ਸਾਡੇ ਨਾਲ ਗਲਤ ਬਿਹੇਵ ਕਰ ਰਹੇ ਆ ਜਾਂ ਸਾਡੇ ਨਾਲ ਐਵੇਂ ਦਾ ਬਿਹੇਵ ਕਰਦੇ ਆ। ਸੋ ਇੱਥੇ ਸਿਕਿਉਰਿਟੀ ਗਾਰਡ ਜਿਹੜਾ ਵਾ ਆਲਵੇਜ਼ ਸਾਡੇ ਕੋਲ ਹੋਣਾ ਚਾਹੀਦਾ ਹੈ। ਬਸ ਇਹੀ ਸਾਡੀ ਰਿਕੁਐਸਟ ਹੈ।
ਹਾਂਜੀ, ਸੁਰੱਖਿਆ ਦੇ ਲਈ ਇੱਥੇ ਸਾਡੇ ਕੋਲ ਇੱਕ ਏਐਸਆਈ ਸਾਹਿਬ ਪਹਿਲੋਂ ਓਟ ਸੈਂਟਰ ਵਿੱਚ ਡੀ ਐਡਿਕਸ਼ਨ ਵਿੱਚ ਤੈਨਾਤ ਸੀ, ਜਿਨ੍ਹਾਂ ਦੀ ਕਿ ਪਿੱਛੇ ਜੇ ਕਿਸੇ ਕਾਰਨ ਕਰਕੇ ਡੈਥ ਹੋ ਗਈ ਸੀ, ਤੇ ਉਹ ਮੈਂ ਐਸਐਸਪੀ ਸਾਹਿਬ ਨੂੰ ਪਹਿਲੋਂ ਵੀ ਲਿਖਿਆ ਤੇ ਹੁਣ ਦੁਬਾਰਾ ਵੀ ਲਿਖਾਂਗਾ ਕਿ ਕਾਈਂਡਲੀ ਇੱਥੇ ਇੱਕ ਪੱਕਾ ਜਿਸ ਏਐਸਆਈ ਲੈਵਲ ਦਾ ਇੱਕ ਪੁਲਿਸ ਮੁਲਾਜ਼ਮ ਦਿੱਤਾ ਜਾਏ, ਤਾਂ ਕਿ ਇਹਦੀ ਸੁਰੱਖਿਆ ਦੀ ਪੂਰੀ ਜਿਹੜੀ ਹੈ ਚੰਗੀ ਤਰ੍ਹਾਂ ਨਾਲ ਹੋ ਸਕੇ ਤੇ ਜਿਹੜੇ ਮਰੀਜ਼ ਇੱਥੇ ਇਕੱਠੇ ਹੋ ਜਾਂਦੇ ਹਨ, ਉਹਨਾਂ ਨੂੰ ਜ਼ਿਆਦਾ ਇੱਕਦਮ ਆਪਣੀ ਡੋਜ਼ ਲੈ ਕੇ ਜ਼ਿਆਦਾ ਇੱਥੇ ਇੱਕਦਮ ਕਲੀਅਰ ਕਰ ਜਾਣ ਇਸ ਕੰਪਾਊਂਡ ਨੂੰ, ਤਾਂ ਕਿ ਕੋਈ ਹੁੱਲੜਬਾਜੀ ਜਾਂ ਇਹੋ ਜਿਹੇ ਇੰਸੀਡੈਂਟ ਦਾ ਖਤਰਾ ਨਾ ਰਹੇ। ਮੈਂ ਡਾਕਟਰ ਰਮਨਦੀਪ ਸਿੰਘ ਪੱਡਾ ਬਤੌਰ ਐਸਐਮਓ ਡਿਸਟ੍ਰਿਕਟ ਹਸਪੀਟਲ tarn taran ਕੰਮ ਕਰ ਰਿਹਾ ਹਾਂ।
ਸਾਡੇ ਵੱਲੋਂ ਪੀਸੀਆਰ ਉੱਥੇ ਪੱਕੀ ਲਾਈ ਆ, ਗੇੜੇ ਮਾਰਦੀ ਆ। ਐਸਐਚਓ ਰਾਏ ਬਕਾਇ ਜਿਹੜਾ ਉੱਥੇ ਜਾਂਦਾ ਵਾ, ਉਹਨਾਂ ਨੂੰ ਹਦਾਇਤ ਕਰਕੇ ਆਉਂਦਾ ਵੀ ਲਾਈਨ ਚ ਲੱਗ ਕੇ ਜੋ ਵੀ ਆਪਣੀ ਅ, ਡੋਜ਼ ਲਾਣੀ ਲਾਓ, ਤੇ ਉੱਥੇ ਇੱਕ ਜਿਹੜਾ ਕੋਈ ਸ਼ੈਤਾਨੀ ਕਰੂਗਾ, ਉਹਦੇ ਖਿਲਾਫ ਅੱਗੇ ਪਿੱਛੇ ਅਸੀਂ ਕਾਰਵਾਈ ਵੀ ਕੀਤੀ। ਇਹੋ ਜਿਹੀ ਕੋਈ ਗੱਲ ਨਹੀਂ ਆ ਵੀ ਅਸੀਂ ਵੱਧ ਤੋਂ ਵੱਧ ਜਿੰਨੀ ਵੀ ਅੱਗੇ ਇੱਕ ਪੀਸੀਆਰ ਜਾਂਦੀ, ਹੁਣ ਦੋ ਪੀਸੀਆਰ ਲਾ ਦਾਂਗੇ, ਇਹੋ ਜਿਹੀ ਨਹੀਂ ਕੋਈ ਗੱਲ। ਇਹੋ ਜਿਹੀ ਨਾ ਕੋਈ ਨੌਬਤ ਆਏਗੀ ਕੋਈ ਝਗੜੇ ਵਾਲੀ, ਨਾ ਕੋਈ ਗੱਲ ਆਊਗੀ, ਸ਼ਰਾਰਤ ਵਾਲੀ ਕੋਈ ਨਹੀਂ ਗੱਲ ਹੁੰਦੀ। ਜੇ ਕੋਈ ਕਰੇਗਾ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।